ਤਾਂ ਮੈਂ ਅਕਾਲਪੁਰਖ ਸੱਚੇ ਪਾਤਸ਼ਾਹ ਦਾ ਔਰ ਬਾਬਾ ਫਰੀਦ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਉਸ ਤੋਂ ਬਾਅਦ ਮੈਂ ਮਾਨਯੋਗ ਪਾਰਟੀ ਦੇ ਪ੍ਰਧਾਨ ਸਦਾ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਦਾ ਔਰ ਸਮੂੱਚੀ ਸੀਨੀਅਰ ਲੀਡਰਸ਼ਿਪ ਦਾ तहे ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਦਾਸ ਤੇ ਇਹ ਅਹਿਮ ਜ਼ਿੰਮੇਵਾਰੀ ਫਰੀਦਕੋਟ ਲੋਕ ਸਭਾ ਹਲਕੇ ਵਾਸਤੇ ਪਾਈ ਹੈ ਔਰ ਸਾਰੇ ਹੀ ਉਹਨਾਂ ਚਾਹਣ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਹੀਟਲੇ ਲੈਵਲ ਤੋਂ ਪਾਰਟੀ ਦੇ ਹੋਏ ਸਰਵੇ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਦੇਖੋ ਹੁਣ ਇਸ ਸਮੇਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬੜੀ ਡਾਮਾ ਡੋਲ। ਔਰ ਹਰ ਵਰਗ ਵਪਾਰੀ, ਦੁਕਾਨਦਾਰ, ਹਰ ਵਰਗ ਲਗਭਗ ਉਹ ਦੁਖੀ ਹੋ ਚੁੱਕਿਆ ਦਿਨੇ ਹੀ ਫਰੋਟੀਆਂ ਮੰਗੀਆਂ ਜਾ ਰਹੀਆਂ ਨੇ ਲਾਇਨ ਆਨ ਆਰਡਰ ਬਿਲਕੁਲ ਹਾਸ਼ੀਏ ਤੇ। ਸਾਡੀ ਪਹਿਲੀ ਜਿਹੜੀ ਹੈ ਉਹ ਤਰਜੀਹ ਇਸ ਗੱਲ ਤੇ ਹੋਏਗੀ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦੇ ਕਰਕੇ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਬਤਨਵੱਧ ਹੋ ਕੇ ਉਹਦੇ ਤੇ ਕੰਮ ਕਰੀਏ। ਗਾਇਨਤ ਸਿੰਘ ਬਾਦਲ ਤੋਂ ਨਹੀਂ ਇਲੈਕਸ਼ਨ ਲੱਗ ਰਹੇ ਵਿਰੋਧੀ ਕਹਿ ਰਹੇ ਕਿ ਉਹ ਡਰ ਕੇ ਬੱਜ ਰਹੇ। ਇਹ ਇੰਨਾ ਤਾਂ ਇਹ ਕੋਈ ਸਵਾਲ ਇਹਨਾਂ ਦੇ ਜਵਾਬ ਦੇਣ ਵਾਲੇ ਦੀ ਗੱਲ ਕਰੋ। ਇਸ ਤੋਂ ਪਹਿਲਾਂ ਦੋ ਨੰਬਰਾਂ ਭਾਵੇਂ ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ ਹੋਵੇ। ਜੇ ਅਸੀਂ ਮਾਮਲਿਆਂ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਧੇੜੀ ਨਜ਼ਰ ਆਈ। ਉਸੇ ਮੁੱਦੇ ਨੂੰ ਲੈ ਕੇ ਦੋਵੇਂ ਸਰਕਾਰਾਂ ਵੀ ਬਣੀਆਂ। ਕੀ ਲੱਗਦਾ ਕਿ ਇਸ ਮੁੱਦੇ ਨੂੰ ਇਹ ਦੋਵਾਂ ਬਰੋ ਬਰੋ ਛੁਪਨਾ ਚਾਹਤੇ ਐ ਸੋਤਾਂ ਦੇ ਵਿੱਚ ਚੇਤਾਕ੍ਰਿ ਅਕਾਲੀ ਦਲ ਨੂੰ ਬਣਾ ਕਰ ਦੇ। ਦੇਖੋ ਲੋਕਾਂ ਨੂੰ ਸੱਚ ਸਾਹਮਣੇ ਆ ਚੁੱਕਿਆ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਹ ਦੋਨੋਂ ਪਾਰਟੀਆਂ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਸੀ। ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਾ ਬਣੇ ਇਸ ਕਰਕੇ ਇਹ ਇੱਕ ਨਾਟਕ ਰਚਿਆ ਸੀ ਲੋਕਾਂ ਦੇ ਸੱਚ ਸਾਹਮਣੇ ਆ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਸਾਫ਼ ਔਰ ਕਲੀਅਰ ਹੈ। ਜਿਨ੍ਹਾਂ ਦੇ ਖੁਦ ਘਰ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਦੇ ਘਰ ਦੇ ਵਿੱਚ 24 ਘੰਟੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ ਉਹ ਉਹ ਕਿਵੇਂ ਅਜੇ ਹੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਗੱਲ ਦੇ ਵਿੱਚ ਆ ਸਕਦਾ ਮੈਂ ਇੱਕ ਸੈਕ ਮੈਂ ਗੱਲ ਦਾ ਜਵਾਬ ਇਹਨਾਂ ਦੀ ਦਾ ਮਨੇ ਸਵਾਲ ਪੁੱਛਿਆ ਸੀ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਲੈਕਸ਼ਨ ਨਹੀਂ ਲੜਦਿਆ ਪਾਜਪਾ ਦਾ ਪ੍ਰਧਾਨ ਸੁਨੀਲ ڈاکੜ ਇਲੈਕਸ਼ਨ ਨਹੀਂ ਲੜ ਰਿਹਾ ਭਗਵੰਤ ਮਾਨ ਇਲੈਕਸ਼ਨ ਨਹੀਂ ਲੜ ਰਿਹਾ ਤੁਸੀਂ ਉਹਨਾਂ ਨੂੰ ਤਾਂ ਸਵਾਲ ਕੀਤੇ ਨਹੀਂ ਯਾਰ ਇੱਥੇ ਆਏ ਹਨ ਇਹ ਸਾਡੀ ਪਾਰਟੀ ਦਾ ਫੈਸਲਾ ਹੈ ਪ੍ਰਧਾਨ ਦਾ ਫੈਸਲਾ ਹੋਰ ਕਮੇਟੀ ਦਾ ਫੈਸਲਾ ਕੌਣ ਲੜੇ ਨਾ ਲੜੇ ਅਸੀਂ ਭਗਵੰਤ ਜੀ ਜਿਆਦਾ ਮਾਨ ਰਏ ਸੀਗੇ ਕਿ ਹਲਕੇ ਦਾ ਜਿਹੜਾ ਕੈਂਡੀਡੇਟ ਸਾਡੇ ਸਾਹਮਣੇ ਆਵੇ ਤਾਂ ਕੌਮੇ ਕਾਰਜਾਲੀ ਫੈਸਲੇ ਹਾਂਜੀ ਇਹ ਗੱਡੀ ਅ ਮਾਨਯੋਗ ਸਦਸ ਬੀਤ ਸਿੰਘ ਜੀ ਬਾਦਲ ਸਾਹਿਬ ਨੇ ਗਰਾਊਂਡ ਲੈਵਲ ਤੋਂ ਇੱਕ ਸਰਵੇ ਕਰਵਾਇਆ ਉਸ ਸਰਵੇ ਦੇ ਵਿੱਚ ਉਹਨਾਂ ਨੇ ਉਹਨਾਂ ਉਮੀਦਵਾਰਾਂ ਨੂੰ ਹੀ ਤਰਜੀਹ ਦਿੱਤੀ ਜਿਨ੍ਹਾਂ ਦਾ ਲੋਕਾਂ ਲੋਕਾਂ ਦੇ ਵਿੱਚ ਲੋਕ ਜਿਨ੍ਹਾਂ ਨੂੰ ਚਾਹੁੰਦੇ ਸਨ ਸੋ ਮੈਂ ਧੰਨਵਾਦੀ ਹਾਂ ਸਾਰੇ ਹੀ ਫਰੀਦਕੋਟ ਲੋਕ ਸਭਾ ਦੇ ਜਿੰਨੇ ਸਮੂਹ ਵੋਟਰਾਂ ਦਾ ਸਮੂਹ ਵਰਕਰਾਂ ਦਾ ਜਿਨ੍ਹਾਂ ਨੇ ਦਾਸ ਦਾ ਨਾਮ ਲਿਆ ਔਰ ਮੇਰੇ ਤੇ ਇਹਨਾਂ ਜ਼ਿੰਮੇਵਾਰੀ ਜਿਹੜੀ ਬੀਜੇਪੀ ਦਾ ਮੁੱਖ ਮੁਕਾਬਲਾ ਤਾਂ ਮੈਂ ਨਹੀਂ ਨੋਟਾ ਨਾ ਮੈਂ ਇਹ ਉਹਨਾਂ ਦਾ ਜਿਵੇਂ ਕਿ ਰਮਾਣਾ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦਾ ਨੋਟਾਂ ਦੇ ਨਾਲ ਮੁਕਾਬਲਾ ਉਹਨਾਂ ਦਾ ਹੋਏਗਾ ਪਰ ਅਸੀਂ ਇੱਕ ਗੱਲ ਨੂੰ ਕਲੀਅਰ ਹੈ ਕਿ ਸਾਡਾ ਵਿਜ਼ਨ ਬੜਾ ਸਾਫ਼ ਹੈ ਪੰਜਾਬ ਨੂੰ ਲੈ ਕੇ ਅਸੀਂ ਝੂਠ ਫਰੇਬ ਡਰਾਮੇ ਦੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਕਿਉਂਕਿ ਇਹ ਸਾਡਾ ਆਪਣਾ ਘਰ ਹੈ ਪੰਜਾਬ ਇੱਥੋਂ ਦਾ ਵਸਿੰਦਾ ਏ ਕੋਈ ਕੋ ਮਸ਼ਿੰਦਾ ਸਾਡੇ ਆਪਣੇ ਪਰਿਵਾਰ ਦਾ ਮੈਂਬਰ ਹੈ ਸੋ ਇਸ ਕਰਕੇ ਸਾਡਾ ਵਿਜ਼ਨ ਬੜਾ ਕਲੀਅਰ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਅਸੀਂ ਕਲੀਅਰ ਹਾਰਟ ਹੋ ਕੇ ਇਹਨਾਂ ਦੀ ਸੇਵਾ ਕਰਾਂਗੇ ਕਿਉਂਕਿ ਸਾਡਾ ਨੈਤਿਕ ਫਰਜ਼ ਬਣਦਾ ਸਭ ਤੋਂ ਜੀ ਨਤਮਸ ਤੋਂ ਵੀ ਕੰਪੇਨਿਗ ਸ਼ੁਰੂ ਕੀਤੀ ਹੈ ਪਿੰਡਾਂ ਵਿੱਚ ਕਿੱਦਾਂ ਜਾਓਗੇ ਉਸ ਤਰ੍ਹਾਂ ਤੁਹਾਡਾ ਜਨਗਲਾਪ ਨਹੀਂ ਰਹਿ ਗਈ ਇਮਾਨਯੋਗ ਹਲਕਾ ਚਾਰ ਸਹਿਬਾਨ ਸਾਰੇ ਬੈਠੇ ਹੈ ਉਹ ਬਹੁਤ ਸੁਲਝੇ ਹੋਏ ਨੇ ਪਹਿਲਾਂ ਹੀ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਬੜੀ ਮਿਹਨਤ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਅੱਜ ਦੇ ਨਹੀਂ ਹੈ ਕਈ ਸਾਲਾਂ ਤੋਂ ਇਹ ਮਿਹਨਤ ਕਰਦੇ ਹੈ ਪੋ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਗਰਾਊਂਡ ਲੈਵਲ ਤੇ ਲੋਕ ਆ। ਸਾਨੂੰ ਜਦੋਂ ਵੀ ਕੋਈ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਅਸੀਂ ਉਹਦੇ ਉਹਨੂੰ ਤੰਦ ਹੀ ਨ ਲਵਾਉਨੇ ਆ ਰੋਟਾ ਆਸੇ ਨਾਲ ਲਵਾਉਨੇ ਆ। ਇਹ ਕੋਈ ਜਿਹੜੀਆਂ ਇਹ ਗੱਲਾਂ ਕਰਦੇ ਨੇ ਮੈਂ ਉਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਅਸੀਂ ਕਿਸੇ ਦੀ ਨਿੰਦਿਆ ਕਰਨ ਨਾਲੋਂ ਅਸੀਂ ਆਪਣਾ ਵਿਜ਼ਨ ਅਸੀਂ ਦੇਖਣਾ ਚਾਹੁੰਦੇ ਆ ਕਿ ਅਸੀਂ ਕੀ ਕਰਨਾ। ਸਾਡਾ ਵਿਜ਼ਨ ਮੈਂ ਪਹਿਲਾਂ ਵੀ ਦੱਸ ਚੁੱਕਿਆ ਬੜਾ ਕਲੀਅਰ ਹੈ ਪੰਜਾਬ ਵਾਸਤੇ ਅਸੀਂ ਬਿਲਕੁਲ ਇਮਾਨਦਾਰੀ ਨਾਲ ਸੋਹਿਰਦ ਇਹ ਆਉਣ ਵਾਲੇ ਸਮੇਂ ਵਿੱਚ ਮਾਨਯੋਗ ਪਾਰਟੀ ਦੇ ਪ੍ਰਧਾਨ ਸਦਾਸ ਗੀਤ ਸਿੰਘ ਜੀ ਬਾਦਲ ਉਹ ਬਹੁਤ ਬਹੁਤ ਸੰਜੀਦਗੀ ਦੇ ਨਾਲ ਉਹਨਾਂ ਦਾ ਪੰਜਾਬ ਵਾਸਤੇ ਇੱਕ ਬਿਹਤਰੀਨ ਪਲਾਨ ਹੈ। ਪੰਜਾਬ ਇਹ ਕਹਿ ਰਹੇ ਆ ਕਿ 13 ਨੂੰ 14 ਲਵਾਂਗੇ ਕੱਲ ਮੈਂ ਹੋਰ ਨਾਲ ਗੱਲ ਕੀਤੀ ਨਹੀਂ 14 ਨੂੰ 13 ਫੜਦੇ ਪੱਥੇ ਕੱਲ ਗੱਲ ਕੀਤੀ ਇਹ ਇਹਦਾ ਇਹਦਾ ਤਾਂ ਤੁਸੀਂ ਨਤੀਜਾ ਸੰਗਰੂਰ ਦੇ ਵਿੱਚ ਹੀ ਪਹਿਲਾਂ ਦੇਖ ਚੁੱਕੇ ਹੋ। ਖੁਦ ਉਹਨਾਂ ਦਾ ਆਪਣਾ ਜ਼ਿਲ੍ਹਾ ਆਪਣਾ ਹਲਕਾ ਹੈ। ਉੱਥੇ ਉਹਨਾਂ ਨੂੰ ਉਹ ਸਾਥ ਨਹੀਂ ਮਿਲਿਆ ਤੇ ਬਾਕੀ ਦੀਆਂ ਗੱਲਾਂ ਤਾਂ ਬਾਅਦ ਚ ਰਹਿ ਜਾਂਦੀਆਂ। ਜੀ ਕਾਹਦੇ ਮੁੱਦੇ ਨਾਲ ਲੱਗੇ ਤੁਸੀਂ ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਹੈ ਸ਼ੁਰੂ ਤੋਂ ਅਕਾਲੀ ਦਲ ਮਾਨਯੋਗ ਮਰਹੂਮ ਮੁੱਖ ਮੰਤਰੀ ਪੰਜਾਬ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਿੰਨਾ ਉਹਨਾਂ ਨੇ ਕਿਸਾਨਾਂ ਦੇ ਹਿੱਤ ਵਾਸਤੇ ਕੀਤਾ ਮੈਂ ਸਮਝਦਾ ਹਾਂ ਅਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ ਜਦੋਂ ਇਹ ਕਿਸਾਨਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਸਮਝਦੇ ਹਾਂ ਉਹ ਅਕਾਲੀ ਦਲ ਦੀ ਗੱਲ ਹੈ ਪਾਰਟੀ ਦੀ ਗੱਲ ਹੈ ਸੋ ਇਸੇ ਲਈ ਤੁਸੀਂ ਸਭ ਸਿਆਣੇ ਹੋ ਤੁਸੀਂ ਜਾਣਦੇ ਹੋ ਕਿ ਭਾਜਪਾ ਦੇ ਨਾਲ ਸਾਫ਼ ਹੀ ਇਸ ਗੱਲ ਤੇ ਸਾਡਾ ਬਿਲਕੁਲ ਉਹਨਾਂ ਨਾਲ ਸਮਝੌਤਾ ਰੱਦ ਹੋਇਆ ਕਿ ਅਸੀਂ ਕਿਸਾਨੀ ਨੂੰ ਅਸੀਂ ਬੰਦੀ ਸਿੰਘਾਂ ਬਾਰੇ ਅਸੀਂ ਬਿਲਕੁਲ ਸਹਿਰਦਾ ਸੰਜੀਦਾ ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਉਹ ਪਹਿਲ ਦੇ ਦਰ ਦੇਖੋ ਲੋਕ ਬਹੁਤ ਸਿਆਣੇ ਨੇ ਲੋਕਾਂ ਨੇ ਪਹਿਲਾਂ ਬਹੁਤ ਸਾਰੇ ਕਲਾਕਾਰ ਆਲਰੇਡੀ ਦੇਖ ਲਏ ਉਹਨਾਂ ਨੂੰ ਸਮਾਂ ਵੀ ਦੇ ਕੇ ਦੇਖ ਲਿਆ ਉਹਨਾਂ ਨੂੰ ਉਹਨਾਂ ਨੇ ਮੰਤਰੀ ਵੀ ਬਣਾ ਕੇ ਦੇਖ ਲਿਆ ਮਾਰ ਨੰਬਰ ਪਾਰਲੀਮੈਂਟ ਵੀ ਬਣਾ ਕੇ ਦੇਖ ਲਿਆ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਬਾਅਦ ਵਿੱਚ ਇੱਥੇ ਕੋਈ ਨਹੀਂ ਵੱਡਦਾ ਅਸੀਂ ਆਪਣੇ ਇਲਾਕੇ ਦੇ ਬੰਦੇ ਆ ਇਲਾਕੇ ਜੀ ਪੈਦਾ ਹੋਏ ਆ ਔਰ ਸ਼ੁਰੂ ਤੋਂ ਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਆ ਗਰਾਉਂਡ ਲੈਵਲ ਤੇ ਸਾਨੂੰ ਗੁਰੂਤੀ ਇਸ ਚੀਜ਼ ਦੀ ਮਿਲੀ ਆ ਕਿ ਅਸੀਂ ਆਪਣੇ ਪਰਿਵਾਰਾਂ ਵਾਂਗੂ ਅਸੀਂ ਆਪਣੇ ਹਲਕਿਆਂ ਨੂੰ ਰੱਖਣਾ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਤੇ ਸ਼ਰੀਕ ਹੋਣਾ ਤੇ ਉਹ ਸੀ ਹੁੰਦੇ ਰਹਿਣੇ। ਇੱਕ ਬੰਦੇ ਸਾਨੂੰ ਸਭ ਤੋਂ ਪਹਿਲਾ ਕੰਮ ਕੀ ਰੂਗਾ? ਸਭ ਤੋਂ ਪਹਿਲਾਂ ਤਾਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ਕਲਾਨਾ ਕਰਾਂਗੇ। ਕਿਉਂਕਿ ਬਿਨਾ ਉਸ ਕਾਲਪੁਰਖ ਦੀ ਰਹਿਮਤ ਤੋਂ ਅਸੀਂ ਕੋਈ ਵੀ ਕੰਮ ਜਿਹੜਾ ਹੈ ਉਹ ਅੱਗੇ ਨਹੀਂ ਕਰ ਸਕਦੇ। ਉਹਦੇ ਵੱਲੋਂ ਹੀ ਸਾਨੂੰ ਸਤਬੁੱਧੀ ਜਿਵੇਂ ਪਹਿਲਾਂ ਬਖਸ਼ੀ ਆ ਉਵੇਂ ਹੀ ਬਖਸ਼ਣਗੇ। ਅਸੀਂ ਬਹੁਤ ਵੱਡੇ ਪਲਾਨ ਨੇ ਫੀਡ ਕੋਟ ਬਾਰੇ ਬਹੁਤ ਵੱਡੇ ਪਲਾਨ ਨੇ ਮੋਗੇ ਬਾਰੇ ਅਸੀਂ ਉਹਨਾਂ ਸਾਰਿਆਂ ਦੇ ਵਿੱਚ ਬੜੀ ਸੰਜੀਦਗੀ ਦੇ ਨਾਲ ਪਾਰਟੀ ਪ੍ਰਧਾਨ ਸਾਹਿਬ ਬੈਠ ਕੇ ਸਾਰੇ ਹਲਕਾਂ ਚਾਰਜਾਂ ਦੇ ਨਾਲ ਵਧੀਆ ਪ੍ਰੋਗਰਾਮ